ਤੋਂ ਮੇਰੇ ਵੀਰ ਭੈਣ ਭਰਾ ਆਏ। ਮੈਂ ਸਭ ਤੋਂ ਪਹਿਲਾਂ ਬੇਨਤੀ ਇਹ ਕਰਾਂਗਾ ਕਿ ਭੈਣਾਂ ਵੱਲੋਂ ਬਹੁਤ ਸ਼ੋਰ ਆ ਰਿਹਾ, ਕਿ ਸ਼ੋਰ ਨਾ ਕਰੋ ਪਲੀਜ਼, ਬੇਨਤੀ ਹੈ ਕਿ ਬਾਹਰ ਤੋਂ ਆਏ ਮੇਰੇ ਭੈਣ ਭਰਾ ਵੀਰ, ਮੈਂ ਵੇਖ ਰਿਹਾ ਕਿ ਬੈਠੇ ਨੇ, ਮਨ ਦੇ ਵਿੱਚ ਵਿਚਾਰ ਵੀ ਹੈ ਕਿ ਨਵੀਂ ਸੰਗਤ ਵੇਖ ਰਿਹਾ, ਨਵਾਂ ਰੰਗ ਰੂਪ ਵੇਖ ਰਿਹਾ, ਨਵਾਂ ਨਿਸ਼ਾਨ ਸਾਹਿਬ ਦੇਖ ਰਿਹਾ। ਜਿੰਨੇ ਵੀ ਆਪ ਜੀ ਗ੍ਰੰਥ ਸ਼ਾਸਤਰ ਪੜ੍ਹਦੇ ਹੋ, ਗੀਤਾ ਪੜ੍ਹਦੇ ਹੋ, ਬਾਈਬਲ ਪੜ੍ਹਦੇ ਹੋ, ਕੁਰਾਨ ਪੜ੍ਹਦੇ ਹੋ, ਕਿਸੇ ਵੀ ਧਰਮ ਦੇ ਰਿਲੇਟ ਤੁਸੀਂ ਬਿਲੋਂਗ ਕਰਦੇ ਹੋ, ਹਰੇਕ ਧਰਮ ਦੇ ਵਿੱਚ ਸਪਸ਼ਟ ਤੇ ਕਲੀਅਰ ਦੱਸਿਆ ਕਿ ਕਲਯੁਗ ਦੇ ਅਖੀਰ ਦੇ ਵਿੱਚ nehkalank ਕਲਕੀ ਅਵਤਾਰ ਆਉਣਗੇ। ਕੋਈ ਇਸ ਤਰ੍ਹਾਂ ਦਾ ਧਰਮ ਨਹੀਂ ਜਿਸ ਦੇ ਵਿੱਚ ਨਾ ਕਿਹਾ ਹੋ। ਉਹ ਆਪ ਜੀ ਉਸ ਦਾ ਦਰਸ਼ਨ ਕਰ ਰਹੇ ਹੋ। ਭਗਵਾਨ ਕਿਸੇ ਨੂੰ ਪੁੱਛ ਕੇ, ਕਿਸੇ ਨੂੰ ਚਿੱਠੀਆਂ ਪਾ ਕੇ ਨਹੀਂ ਆਉਂਦਾ। ਸਮੇਂ ਨੂੰ ਯਾਦ ਕਰੋ, ਜਦੋਂ ਸ਼੍ਰੀ ਰਾਮਚੰਦਰ ਜੀ ਆਏ, ਕਿ ਇਹਨੇ ਸੰਸਾਰ ਨੂੰ ਕਿਤੇ ਚਿੱਠੀ ਭੇਜੀ ਸੀ ਕਿ ਮੈਂ ਆ ਰਿਹਾ ਜੀ? ਉਸ ਵੇਲੇ ਚੰਦ ਗੁਰਮੁਖਾਂ ਨੂੰ ਸਾਰ ਪਈ, ਉਹ ਆਪ ਕਿਰਪਾ ਕਰਦਾ। ਕ੍ਰਿਸ਼ਨ ਮਹਾਰਾਜ ਜੀ ਆਏ, ਚੰਦ ਨੂੰ ਸਾਰ ਪਈ, ਸੁਦਾਮੇ ਵਰਗੇ ਨੂੰ, ਬਾਕੀ ਕਿਸੇ ਨੂੰ ਸਾਰ ਨਹੀਂ ਪਈ। ਜਦੋਂ ਉਹ ਵੇਲਾ ਨਿਕਲ ਜਾਂਦਾ, ਫੇਰ ਸੰਸਾਰ ਕੀ ਕਰਦਾ? ਫੇਰ ਭੱਜਦਾ ਉੱਧਰ ਨੂੰ। ਪਿੱਛੇ ਜਿੰਨੀਆਂ ਖੇਡਾਂ ਹੋਈਆਂ, ਸਾਰੀਆਂ ਸ਼ਬਦ ਦੀ ਖੇਡ ਹੁੰਦੀ ਰਹੀ। ਇੱਕ ਸ਼ਬਦ ਨੇ ਖੇਡ ਕੀਤੀ। ਉਹ ਸ਼ਬਦ ਕਹਿੰਦਾ, ਸ਼ਬਦ ਕਹੇ ਮੈਂ ਰਾਮ ਬਣ ਗਿਆ, ਸ਼ਬਦੀ ਰਾਮ ਬਣ ਗਿਆ। ਸ਼ਬਦ ਕੀ ਹੈ? ਉਹ ਨਿਰਗੁਣ ਆ, ਉਹ ਦਿਸਦਾ ਨਹੀਂ ਕਿਸੇ ਨੂੰ, ਉਹੀ ਰਾਮ ਬਣ ਗਿਆ। ਸ਼ਬਦ ਕਹੇ ਮੈਂ ਰਾਮ ਬਣ ਗਿਆ, ਸੀਤਾ ਪਿੱਛੇ ਭੱਜਿਆ ਬਾਹੂ ਦਾਹੀਆ। ਤੇ ਸੀਤਾ ਰਾਮ ਕੀ ਨਾਰਾ ਦਿੱਤਾ ਸੀ ਉਸ ਵੇਲੇ? ਸੀਤਾ ਰਾਮ। ਸੀਤਾ ਰਾਮ ਦੇਹਧਾਰੀ ਨਹੀਂ, ਸੀਤਾ ਸਾਡੀ ਸੁਰਤੀ ਹੈ ਤਾਂ ਰਾਮ ਸਾਡਾ ਉਹ ਨਿਰਗੁਣ ਪਰਮਾਤਮਾ ਆ। ਉਹ ਨਾਰਾ ਹੀ ਉਹ ਆਪਣਾ ਮਤਲਬ ਗਲਤ ਕਰਤਾ। ਦੇਹਧਾਰੀ ਦੀ ਪੂਜਾ ਨਹੀਂ, ਪੂਜਾ ਕਿਸ ਦੀ ਹੁੰਦੀ ਹੈ? ਜਿਹੜਾ ਇੱਕ ਭਗਵਾਨ ਆ, ਜਿਹੜਾ ਮਰਨ ਜਨਮ ਤੋਂ ਰਹਿਤ ਆ। ਸ਼ਬਦ ਕੀ ਕਹਿੰਦਾ? ਮੈਂ ਰਾਮ ਬਣ ਗਿਆ, ਸੀਤਾ ਪਿੱਛੇ ਭੱਜਿਆ ਬਾਹੂ ਦਾਹੀਆ। ਫੇਰ ਅੱਗੇ ਰਾਮ ਤੋਂ ਬਾਅਦ ਕੌਣ ਬਣ ਗਿਆ? ਸ਼ਬਦ ਕਹੇ ਮੈਂ ਕਾਹਨ ਬਣ ਗਿਆ, ਰਾਧਾ ਪਿੱਛੇ ਬੰਸਰੀ ਰਿਹਾ ਵਜਾਈਆ। ਇਹ ਖੇਡ ਕਰਦਾ ਹੈ ਭਗਵਾਨ, ਤੇ ਸੰਸਾਰ ਉਸੀ ਖੇਡ ਨੂੰ ਭਗਵਾਨ ਸਮਝ ਕੇ ਬੈਠਾ। ਕੋਈ ਇਹ ਕਹਿਣ ਤੇ ਮੈਂ ਰਾਮ ਭਗਵਾਨ ਹੈ, ਇਹ ਕੋਈ ਭੈਣ ਕਹਿ ਦੂਗੀ ਮੇਰਾ ਕ੍ਰਿਸ਼ਨ ਭਗਵਾਨ ਹੈ, ਤੇ ਭਗਵਾਨ ਇੱਕ ਦੋ ਹੋ ਨਹੀਂ ਸਕਦੇ। ਅੱਗੇ ਸ਼ਬਦ ਕਹੇ ਮੈਂ ਮੂਸਾ ਬਣ ਗਿਆ। ਈਸਾ, ਮੂਸਾ, ਮੁਹੰਮਦ, ਤਿੰਨ ਪੈਗੰਬਰ ਹੋਏ ਮੁਸਲਮਾਨਾਂ ਦੇ। ਉਹੀ ਫਿਰ ਸ਼ਬਦ ਕ੍ਰਿਸ਼ਨ ਤੋਂ ਬਾਅਦ ਕੀ ਕਹਿੰਦੇ? ਮੈਂ ਮੂਸਾ ਬਣ ਗਿਆ।
ਮੂੰਹ ਦੇ ਭਾਰ ਰਗੜ ਕੇ ਨੱਕ ਦਿੱਤਾ ਘਸਾਈਆ। ਮੂਸਾ ਮੂੰਹ ਦੇ ਭਾਰ ਡਿੱਗਾ ਸੀ, ਉਹਨਾਂ ਝਲਕ ਮੰਗੀ ਸੀ, ਪ੍ਰਮਾਤਮਾ ਦਰਸ਼ ਮੰਗਿਆ ਸੀ, ਉਹ ਤੋਂ ਦਰਸ਼ ਚੱਲਿਆ ਨਹੀਂ ਗਿਆ, ਉਹ ਮੂੰਹ ਦੇ ਭਾਰ ਗਿਰ ਗਿਆ ਥੱਲੇ। ਅੱਗੇ ਸ਼ਬਦ ਕੀ ਕਹਿੰਦਾ? ਸ਼ਬਦ ਕਹੇ ਮੈਂ ਈਸਾ ਬਣ ਗਿਆ, ਗਲ ਫਾਂਸੀ ਰਹਿ ਲਟਕਾਈਆ। ਉਹਨੂੰ ਲਟਕਾਤਾ ਸੀ, ਫਾਂਸੀ ਤੇ ਲਟਕਾਤਾ ਸੀ ਈਸੇ ਨੂੰ। ਸ਼ਬਦ ਕਹੇ ਮੈਂ ਮੁਹੰਮਦ ਬਣ ਗਿਆ, ਫਿਰ ਮੁਹੰਮਦ ਸਾਹਿਬ ਬਣ ਕੇ ਆ ਗਏ। ਹੋ ਗਏ ਨਾ ਈਸਾ, ਮੂਸਾ, ਮੁਹੰਮਦ, ਤਿੰਨ ਹੋ ਗਏ। ਉਹੀ ਸ਼ਬਦ ਇੱਕ ਰਿਹਾ, ਪਰ ਉਹ ਸਾਨੂੰ ਸਿਰਫ ਜਿੰਨੇ ਵੀ ਗ੍ਰੰਥ ਸ਼ਾਸਤਰ ਆ, ਉਹ ਇੱਕ ਸ਼ਬਦ ਹੀ ਖੇਡ ਕਰਦਾ ਰਿਹਾ, ਪਰ ਉਹ ਸੰਸਾਰ ਨੂੰ ਇਹ ਪੈਗਾਮ ਦਿੰਦਾ ਰਿਹਾ ਕਿ ਇਹ ਸੰਸਾਰੀਓ, ਇੱਕ ਭਗਵਾਨ ਨਾਲ ਜੁੜ ਜਿਓ, ਇੱਕ ਭਗਵਾਨ ਦੀ ਗੱਲ ਕਰਿਓ। ਅੱਗੇ ਕੀ ਕਹਿੰਦਾ? ਸ਼ਬਦ ਕਹੇ ਮੈਂ ਨਾਨਕ ਬਣ ਗਿਆ, ਫਿਰ ਨਾਨਕ ਪਾਤਸ਼ਾਹ ਦੀ ਧਾਰ ਆ ਗਈ। ਸ਼ਬਦ ਕਹੇ ਮੈਂ ਨਾਨਕ ਬਣ ਗਿਆ, ਗਰੀਬੀ ਵੇਸ ਕਰਕੇ ਧਰਤੀ ਕਦਮਾਂ ਨਾਲ ਮਿਲਾਈਆ। ਗਰੀਬੀ ਦਾ ਵੇਸ ਕੀਤਾ ਨਾਨਕ ਪਾਤਸ਼ਾਹ ਜੀ ਨੇ, ਗਰੀਬੀ ਦੀ। ਅੱਗੇ ਸ਼ਬਦ ਕਹੇ ਮੈਂ ਫਿਰ ਗੋਬਿੰਦ ਬਣ ਗਿਆ। ਹੁਣ ਕੀ ਕਰਾਂਗੇ? ਸਾਰੇ ਭਗਵਾਨ ਮੰਨ ਕੇ ਬਹਿ ਜਾਓ। ਪਰ ਗੱਲ ਉੱਥੇ ਸ਼ਬਦ ਕਰ ਰਹੇ ਆ। ਸ਼ਬਦ ਕੀ ਕਹਿੰਦਾ? ਅਕਾਲ ਪੁਰਖ ਦੀ ਮਨੌਤ ਕਰੋ। ਪਰ ਹੁਣ ਜੋਤ ਤੇ ਸ਼ਬਦ ਦੀ ਧਾਰ ਦੀ ਆਪ ਸਨਮੁਖ ਖੇਡ ਹੋਈ ਕਲਯੁਗ ਦੇ ਅੰਤ ਦੇ ਵਿੱਚ। ਅਕਾਲ ਪੁਰਖ ਪਰਮਾਤਮਾ ਸਵੈਮ ਆ ਗਏ। ਇਹ ਜੋਤ ਤੇ ਸ਼ਬਦ ਦੀ ਧਾਰ ਖੇਡ ਹੋਈ, ਇੱਥੇ ਦੇਹਧਾਰੀ ਖੇਡ ਨਹੀਂ ਹੋਈ। ਗੋਬਿੰਦ ਪਾਤਸ਼ਾਹ ਨੇ ਆ ਕੇ ਕਹਿਤਾ ਕਿ ਇੱਥੇ ਦੇਹਧਾਰੀ ਦੀ ਹੁਣ ਗਾਂਹ ਪੂਜਾ ਮੈਂ ਨਹੀਂ ਹੋਣ ਦੇਣੀ। ਉਹ ਅਖੀਰੀ ਖੇਡ ਸੀ। ਉਹ ਸੰਭਲ ਦੇ ਵਿੱਚ ਆਉਣਗੇ। ਸੰਭਲ ਕੋਈ ਯੂਪੀ ਵਾਲਾ ਸੰਭਲ ਜਾਂ ਕੋਈ ਮੁਰਾਦਾਬਾਦ ਦਾ ਸੰਭਲ ਨਹੀਂ ਹੈ, ਸੰਭਲ ਕੋਈ ਪਿੰਡ ਗਰਾਉਂ ਨਹੀਂ ਹੈਗਾ। ਸੰਭਲ 3.5 ਹੱਥ ਦਾ ਸਰੀਰ ਸੀ ਪਰਮਾਤਮਾ ਦਾ। ਸੰਭਲ ਦਾ ਮਤਲਬ ਹੈ ਪਹਿਲਾਂ ਸੱਸਾ ਹੁੰਦਾ ਸਵੈਮ, ਫਿਰ ਬੱਬਾ ਵੱਲ, ਲੱਲਾ ਫਿਰ ਲਲਕਾਰ, ਸਵੈਮ ਵੱਲ ਲਲਕਾਰ। ਸੰਭਲ ਦਾ ਮਤਲਬ ਇਹ ਆ, ਸੰਭਲ ਦਾ ਮਤਲਬ ਕੋਈ ਪਿੰਡ ਨਹੀਂ ਸੀਗਾ। ਤਾਂ ਉਹ ਸ਼ਬਦ ਹੈ ਜਿਹੜਾ ਉਹ ਖੇਡ ਕਰਦਾ ਆ, ਜੁਗਾਂ ਜੁਗਾਂ ਤੋਂ ਖੇਡ ਕਰਦਾ ਆ। ਤਾਂ ਉਹੀ ਸ਼ਬਦ ਕੀ ਕਹਿੰਦਾ ਆ, ਕਲਯੁਗ ਦੇ ਅਖੀਰ ਦੇ ਵਿੱਚ ਕੌਣ ਆਵੇਗਾ? ਬ੍ਰਾਹਮਣ ਗੋੜ। ਕਿਸੇ ਸ਼ਾਸਤਰ ਲਿਖਿਆ ਬ੍ਰਾਹਮਣ ਗੋੜ, ਦੂਸਰੇ ਸ਼ਾਸਤਰ 'ਚ ਕਲਕੀ ਅਵਤਾਰ, ਨੇਕਲੰਕ ਅਵਤਾਰ, ਨਿਸ਼ਕਲੰਕ ਆਉਣਗੇ, ਪਰ ਸੰਭਲ ਦੇ ਵਿੱਚ ਆਉਣਗੇ। ਅੱਗੇ ਕੀ ਕਹਿੰਦੇ? ਸ਼ਬਦ ਕਹੇ ਮੈਂ ਗੋਬਿੰਦ ਬਣ ਗਿਆ, ਖੰਡਾ ਖੜਗ ਚਮਕਾਈਆ। ਸ਼ਬਦ ਕਹੇ ਮੈਂ ਸਭ ਨੂੰ ਛੱਡ ਗਿਆ, ਫਿਰ ਉਹ ਸਭ ਨੂੰ ਛੱਡ ਗਿਆ ਉਹ। ਸ਼ਬਦ ਕਹੇ ਮੈਂ ਸਭ ਨੂੰ ਛੱਡ ਗਿਆ, ਸ਼ਬਦ ਸ਼ਬਦ ਵਿੱਚ ਸਮਾਈਆ। ਸ਼ਬਦ ਕਹੇ ਮੈਂ ਸਭ ਕੁਝ ਬਣ ਗਿਆ, ਆਪੇ ਪਿਤਾ ਤੇ ਆਪੇ ਮਾਈਆ। ਸ਼ਬਦ ਕਹੇ ਮੈਂ ਤਾਨਾ ਤਨ ਗਿਆ, ਲੱਖ 84 ਨਜ਼ਰੀ ਆਈਆ। ਸ਼ਬਦ ਕਹੇ ਮੈਂ ਵਿਸ਼ਨ ਬ੍ਰਹਮਾ ਸ਼ਿਵ ਘਾੜਤ ਘੜ ਗਿਆ।
ਕੌਣ ਕਹਿ ਰਿਹਾ? ਇਹ ਸ਼ਬਦ ਕਹਿ ਰਿਹਾ। ਸ਼ਬਦ ਨੇ ਕਿਹਦੀ ਘਾੜਨ ਕੀਤੀ ਹੈ? ਵਿਸ਼ਨੂੰ ਦੀ ਕੀਤੀ, ਬ੍ਰਹਮਾ, ਮਹੇਸ਼ ਦੀ ਕੀਤੀ। ਅਸੀਂ ਉਹ ਤਿੰਨਾਂ ਨੂੰ ਵੀ ਰੱਬ ਮੰਨ ਲਿਆ, ਪਿਛਲਾ ਵੀ ਨਹੀਂ ਕੋਈ ਛੱਡਿਆ ਤੇ ਗਾਹਾਂ ਵਾਲਾ ਵੀ ਅਸੀਂ ਸਾਰੇ ਚੱਕੀ ਫਿਰਦੇ। ਭਗਵਾਨ ਕਿੰਨੇ ਆ ਭੈਣ ਤੇ ਭਰਾਵੋ? ਇੱਕ, ਦੋ ਨਹੀਂ ਹੁੰਦਾ। ਇਹ ਸ਼ਬਦ ਦੀ ਖੇਡ ਹੁੰਦੀ ਹੈ। ਅੱਗੇ ਕੀ ਕਹਿੰਦੇ? ਸ਼ਬਦ ਕਹੇ ਵਿਸ਼ਨ ਬ੍ਰਹਮਾ ਸ਼ਿਵ ਘਾੜਤ ਘੜ ਗਿਆ, ਸੰਸਾਰੀ ਭੰਡਾਰੀ ਸ਼ਿੰਗਾਰੀ ਨਾਉ ਰਖਾਈਆ। ਉਹਨਾਂ ਨੂੰ ਘੜਨ ਵਾਲਾ ਵੀ ਮੈਂ ਆਪ ਸੀ। ਜਿਵੇਂ ਇੱਕ ਪਿੰਡ, ਜਿਵੇਂ ਇੱਕ ਮਹੱਲੇ ਦਾ ਕੋਈ ਪੰਚ ਸਰਪੰਚ ਹੁੰਦਾ ਹੈ, ਪੰਚ ਸਰਪੰਚ ਹੁੰਦਾ ਹੈ, MC ਹੁੰਦਾ ਹੈ, ਦੇਖਭਾਲ ਕਰਨ ਵਾਸਤੇ ਉਸ ਗ੍ਰਾਮ ਪਿੰਡ ਦੀ, ਉਹ ਇਸੇ ਤਰ੍ਹਾਂ। ਅੱਗੇ ਸ਼ਬਦ ਕਹੇ ਜੇ ਮੈਨੂੰ ਤੱਕੋ ਮੈਂ ਸਾਰਿਆਂ ਵਿੱਚ ਵੜ ਗਿਆ। ਮੈਂ ਤਾਂ ਸਾਰਿਆਂ ਵਿੱਚ ਵੜ ਗਿਆ। ਅਸੀਂ ਕਿੱਥੇ ਲੱਭਦੇ ਹਾਂ? ਬਾਹਰ। ਅਸੀਂ ਬਾਹਰ ਮੰਦਰਾਂ 'ਚ ਮਿਲਦੇ ਹਾਂ। ਭਗਵਾਨ ਨੇ ਮੰਦਰ ਕਿਹੜਾ ਬਣਾਇਆ ਸਾਡਾ? ਇਹ ਦਸਮ ਦੁਆਰੀ, ਇਹ ਅਸਲ 'ਚ ਮੰਦਰ ਆ। ਇਹ ਮੰਦਰ ਨੂੰ ਇੱਥੇ ਜਾਣ ਵਾਸਤੇ ਕੋਈ ਫੀਸ ਨਹੀਂ, ਇੱਥੇ ਕੋਈ ਪੂਜਾ, ਕੋਈ ਫੀਸ ਕਿਸੇ ਦੀ ਜ਼ਰੂਰਤ ਨਹੀਂ ਇੱਥੇ। ਆਤਮਾ ਕਿੰਨੀ ਆ? ਇੱਕ। ਪਰਮਾਤਮਾ ਕਿੰਨੇ? ਇੱਕ। ਆਤਮਾ ਤੇ ਪਰਮਾਤਮਾ ਦਾ ਮੇਲ ਅਸੀਂ ਸਵੈਮ ਕਰਨਾ ਹੈ, ਕੋਈ ਨਹੀਂ ਕਰਵਾ ਸਕਦਾ। ਅੱਗੇ ਉਹ ਕੀ ਕਹਿੰਦਾ ਸ਼ਬਦ? ਬਿਨਾ ਮੇਰੇ ਤੋਂ ਜਿਹਦਾ ਨਜ਼ਰ ਕੋਈ ਨਾ ਆਈਆ, ਸ਼ਬਦ ਕਹੇ ਮੈਂ ਅੰਦਰ ਕਾਇਆ ਮੰਦਰ ਦੀ ਸਭ ਦੀ ਚੋਟੀ ਵਿੱਚ ਚੜ੍ਹ ਗਿਆ, ਸ਼ਿਖਰ ਬਹਿ ਕੇ ਆਪਣਾ ਆਸਣ ਲਾਈਆ। ਸ਼ਿਖਰ 'ਚ ਬੈਠ ਕੇ ਆਸਣ ਲਾ ਕੇ ਬੈਠਾ, ਲੱਭੋ ਉਸ। ਪਰ ਇਹ ਭਗਵਾਨ ਪਹਿਲੀ ਵਾਰ ਧਰਤੀ ਤੇ ਆਇਆ, ਇਹਨਾਂ ਨੇ ਐਡੀ ਬਖਸ਼ਿਸ਼ ਕੀਤੀ, ਇੰਨੀ ਕਿਰਪਾ ਕੀਤੀ। ਪਹਿਲੀ ਕਿਰਪਾ, ਜਿਸ ਨੇ ਇੱਕ ਵਾਰ ਜੈਕਾਰਾ ਹੀ ਲਾ ਲਿਆ, ਉਹ ਲੱਖ 84 ਤੋਂ ਬਾਹਰ। ਇੱਕ ਵਾਰ ਜੈਕਾਰਾ ਲਾ ਲਿਆ, ਲੱਖ 84 ਤੋਂ ਬਾਹਰ। ਔਰ ਜਿਨ੍ਹਾਂ ਨੇ ਆ ਕੇ ਨਮਸਕਾਰ ਕੀਤੀ, ਉਹ ਵੀ ਲੱਖ 84 ਤੋਂ ਬਾਹਰ। ਪਰਮਾਤਮਾ ਨੇ ਆ ਕੇ 24 ਗ੍ਰੰਥਾਂ ਤੇ ਲਿਖਤ ਹਰਬਾਣੀ ਲਗਵਾਈ। ਪਰਮਾਤਮਾ ਨੇ ਕਿਹਾ, ਜਿਸ ਦਾ ਇੱਕ ਵਾਰ ਹਿਰਦਿਓਂ ਸੀਸ ਗਿਆ ਚੁੱਕ, ਜਿਸ ਨੇ ਇੱਕ ਵਾਰ ਹਿਰਦਿਓਂ ਸੀਸ ਨਿਵਾਤਾ ਇਸ ਪ੍ਰਭੂ ਨੂੰ, ਇਸ ਮਾਲਕ ਨੂੰ, ਜਿਸ ਨੇ ਇੱਕ ਵਾਰ ਅੰਦਰ ਤੋਂ ਸੀਸ ਨਿਵਾ ਲਿਆ, ਉਹਨੂੰ ਕੀ ਮਿਲੂਗਾ, ਉਹਨੂੰ ਕੀ ਵਡਿਆਈ ਮਿਲੂਗੀ? ਸੁਣੋ ਧਿਆਨ ਸੇ। ਜਿਸ ਦਾ ਇੱਕ ਵਾਰ ਹਿਰਦਿਓਂ ਸੀਸ ਗਿਆ ਚੁੱਕ, ਭਗਵਾਨ ਕੀ ਕਹਿੰਦਾ ਫਿਰ? ਮੈਂ ਵੀ ਅਣਚੱਕ ਹੋ ਕੇ ਪੈਂਡਾ ਦਿਆਂ ਮੁਕਾਈਆ। ਫਿਰ ਮੈਂ ਵੀ ਤੁਹਾਡੇ ਪੈਂਡਾਂ ਦੀ ਮੈਲ ਧੋ ਦਿਆਂਗਾ, ਤੁਹਾਡਾ ਮੈਂ 84 ਖਤਮ ਕਰ ਦਿਆਂਗਾ। ਮਾਤ ਲੋਕ ਵਿੱਚੋਂ ਬੂਟਾ ਪੁੱਟ ਸੱਚਖੰਡ ਦੇਵਾਂ ਲਗਾਈਆ। ਫਿਰ ਮੈਂ ਮਾਤ ਲੋਕ ਚੋਂ ਬੂਟਾ ਪੁੱਟ ਕੇ ਕਿੱਥੇ ਲਾ ਦਿੰਦਾ ਮੈਂ? ਸੱਚਖੰਡ, ਆਪਣੇ ਚਰਨਾਂ 'ਚ ਹਮੇਸ਼ਾ, ਜਿਨ੍ਹਾਂ ਮੇਰੀ ਪਛਾਣ ਕਰ ਲਈ। ਜੋ ਲੋਕ ਲੱਜਿਆ ਵਿੱਚ ਗਏ ਰੁਕ। ਲੋਕ ਲੱਜਿਆ ਵੀ ਸਾਨੂੰ ਆਉਂਦੀ ਆ ਪਹਿਲਾਂ। ਲੱਜਿਆ ਇੱਕ ਸ਼ਰਮ ਦੀ ਵਰਡ ਹੈ ਇੱਕ। ਜੋ ਲੋਕ ਲੱਜਿਆ ਵਿੱਚ ਗਿਆ ਰੁਕ, ਤੇ ਇਹ ਕੀ ਦਊਗਾ ਸਾਨੂੰ? ਲੱਖ 84 ਖਾਕ ਦਿਆਂ ਮਿਲਾਈਆ।
ਇਹ ਕਿਰਪਾ ਕੀਤੀ ਉਸ ਪਰਮਾਤਮਾ ਨੇ। ਕਲਕੀ ਅਵਤਾਰ ਭਗਵਾਨ ਆ ਚੁੱਕੇ ਹਨ। ਉਸ ਨੇ ਆ ਕੇ ਚੌਂ ਯੁੱਗਾਂ ਦੇ ਵਿਛੜੀਆਂ ਜਿਹੜੀਆਂ ਉਹਦੀਆਂ ਆਤਮਾ ਸੀ, ਉਹ ਪਰਮਾਤਮਾ ਨਾਲ ਆ ਕੇ ਇਕੱਠੀਆਂ ਕੀਤੀਆਂ ਵਾਅਦੇ ਦੇ ਮੁਤਾਬਕ। ਮੈਂ ਆਪ ਜੀ ਨਾਲ ਇੱਕ ਛੋਟਾ ਜਿਹਾ ਲੇਖ ਸਾਂਝਾ ਕਰਾਂਗਾ, ਧਿਆਨ ਦਿੰਦੇ ਰਹੋ ਕਿ ਗੋਬਿੰਦ ਪਾਤਸ਼ਾਹ ਜੀ ਸ਼ਬਦ ਦੀ ਖੇਡ ਹੋਈ। ਉੱਥੇ ਗੋਬਿੰਦ ਪਾਤਸ਼ਾਹ ਜੀ ਆਪਣੇ ਭਗਤਾਂ ਨੂੰ ਜਿਹੜੇ ਸਰਸਾ ਵਿੱਚ ਵਿਛੜੇ ਸੀ, ਉਹ ਰੁੜ ਗਏ ਸੀ ਸਰਸਾ ਦੇ ਵਿੱਚ, ਅਨੰਦਪੁਰ ਸਾਹਿਬ ਤੋਂ ਸ਼ਹੀਦ ਹੁੰਦੇ ਆਏ ਸੀ ਜਿਹੜੇ ਸਿੱਖ, ਉਹ ਅਕਾਲ ਪੁਰਖ ਨਾਲ, ਗੋਬਿੰਦ ਪਾਤਸ਼ਾਹ ਨਾਲ ਗੱਲ ਕਰਦੇ ਤਾਂ ਗੋਬਿੰਦ ਪਾਤਸ਼ਾਹ ਕਹਿੰਦੇ ਨੇ ਭਗਤਾਂ ਨੂੰ ਕਿ ਭਗਤੋ, ਹੁਣ ਤੁਸੀਂ ਫਿਕਰ ਨਾ ਕਰਿਓ, ਮੈਂ ਤੇ ਮੇਰਾ ਅਕਾਲ ਪੁਰਖ ਕਲਕੀ ਅਵਤਾਰ ਬਣ ਕੇ ਆਵਾਂਗੇ। ਤਾਂ ਭਗਤ ਕੀ ਕਹਿੰਦੇ ਨੇ? ਅਕਾਲ ਪੁਰਖ ਤੇ ਅਸੀਂ ਨਹੀਂ ਯਕੀਨ ਕਰਦੇ, ਅਸੀਂ ਰੱਬ ਤੇ ਵਿਸ਼ਵਾਸ ਨਹੀਂ ਕਰਦੇ। ਗੋਬਿੰਦ, ਕਿਉਂ ਨਹੀਂ ਕਰਦੇ? ਕਹਿੰਦੇ ਉਹ ਤਾਂ ਤੇਰਾ ਵੀ ਸਹਾਈ ਨਹੀਂ ਹੋਇਆ, ਤੇਰੇ ਨਾਲ ਇੰਨਾ ਕੁਝ ਹੋਇਆ, ਪਰ ਤੇਰੀ ਉਸਨੇ ਬਾਂਹ ਨਹੀਂ ਫੜੀ, ਤੇਰੀ ਉਸਨੇ ਬਾਂਹ ਨਹੀਂ ਫੜੀ। ਭਗਵਾਨ ਕੀ ਕਹਿੰਦਾ ਭਗਤਾਂ ਨੂੰ, ਸੁਣ ਕੇ ਜਰਾ। ਗ੍ਰੰਥ ਨੰਬਰ 18 ਦੀ ਲਿਖਤ ਆ, ਜਿਵੇਂ ਦੱਸਿਆ ਆਪ ਜੀ, 24 ਗ੍ਰੰਥਾਂ ਦੀ ਲਿਖਤ ਕਰਾਈ ਉਸ ਪਰਮਾਤਮਾ ਨੇ, ਜਿਹਦੇ ਵਿੱਚ 18 ਨੰਬਰ ਗ੍ਰੰਥ ਮੈਂ ਲਿਖਤ ਸਾਂਝੀ ਕਰਾਂਗਾ। ਪ੍ਰਭੂ ਕਹੇ, ਕੌਣ ਕਹੇ? ਪ੍ਰਭੂ ਕਹੇ, ਭਗਵਾਨ ਕਹੇ, ਗੋਬਿੰਦ, ਭਗਵਾਨ ਗੋਬਿੰਦ ਨੂੰ ਕਹਿੰਦਾ, ਤੈਂ ਮੈਨੂੰ ਦਿੱਤੇ ਲੱਭ, ਭਗਤ ਲੱਭ ਲਏ ਦੁਬਾਰਾ ਭਗਵਾਨ ਨੇ ਆ ਕੇ, ਤੈਂ ਦਿੱਤੇ ਮੈਨੂੰ ਲੱਭ, ਤੇਰੀ ਵਸਤ ਤੇਰੇ ਹੱਥ ਫੜਾਈ ਆ, ਤੇਰੀ ਵਸਤ ਤੇਰੇ ਹੱਥ ਫੜਾਈ ਆ। ਗੁਰਸਿੱਖ ਕਹਿਣ ਅਸੀਂ ਜਗਤ ਦਵਾਰ ਛੱਡ ਗਏ ਹਟ, ਹਜ਼ਰਤ ਵੇਖਣਾ ਚਾਈ ਚਾਈਆਂ। ਅਸੀਂ ਹੁਣ ਹਜ਼ਰਤ ਨੂੰ ਵੇਖਣਾ, ਅਕਾਲ ਪੁਰਖ ਨੂੰ ਵੇਖਣਾ ਅਸੀਂ। ਅੱਗੇ ਕੀ ਕਹਿੰਦਾ? ਜੇ ਪੁਰੀ ਆਨੰਦ ਵਾਂਗ ਜਾਣਾ ਛੱਡ। ਕੀ ਕਹਿੰਦੇ ਨੇ ਭਗਤ? ਜੇ ਆਨੰਦਪੁਰੀ ਵਾਂਗ ਛੱਡ ਕੇ ਜਾਣਾ, ਸਾਨੂੰ ਪਹਿਲੋਂ ਦੇ ਜੁਦਾਈ ਆ, ਸਾਨੂੰ ਤੂੰ ਪਹਿਲਾਂ ਜੁਦਾਈ ਦੇ ਦੇ।
ਝਟ ਪੁਰਖ ਅਕਾਲ ਅੱਗੋਂ ਬੋਲਿਆ ਗੱਜ।
ਫਿਰ ਅੱਗੇ ਤੋਂ ਪੁਰਖ ਅਕਾਲ ਬੋਲਿਆ। ਹੁਣ ਆਪਾਂ ਇਹ ਵੀ ਵਿਚਾਰ ਕਰਾਂਗੇ, ਯਾਰ, ਇਹ ਗੱਲਾਂ ਕਿੱਥੋਂ ਗੱਲਾਂ ਆਈਆਂ? ਇਹ ਨਿਰੱਖਰੀ ਧਾਰ ਦੀ ਸਰੀ ਅੱਖਰੀ ਆ ਕੇ ਪ੍ਰਮਾਤਮਾ ਨੇ ਦਿੱਤੀ। ਨਿਰੱਖਰੀ ਕੀ ਹੁੰਦੀ ਆ ਕਿ ਰਾਮ ਦੀ ਤੇ ਕ੍ਰਿਸ਼ਨ ਦੇ ਵਿੱਚ ਆਪਸ 'ਚ ਕੀ ਬਚਨ ਬਿਲਾਸ ਹੋਏ, ਸੁਦਾਮੇ ਦੇ ਤੇ ਕ੍ਰਿਸ਼ਨ ਮਹਾਰਾਜ ਦੇ ਆਪਸ 'ਚ ਕੀ ਬਚਨ ਬਿਲਾਸ ਹੋਏ ਉਸ ਵੇਲੇ, ਉਹਨੂੰ ਕੀ ਕਹਿੰਦੇ ਆ? ਨਿਰੱਖਰੀ ਧਾਰ। ਤੁਸੀਂ ਦੋ ਭੈਣਾਂ ਬਾਹਰ ਗੱਲ ਕਰਕੇ ਆ ਜਾਓ, ਮੈਨੂੰ ਨਹੀਂ ਪਤਾ, ਉਹ ਕੀ ਹੈ? ਨਿਰੱਖਰੀ ਧਾਰ। ਉਹ ਪ੍ਰਮਾਤਮਾ ਨੇ ਆ ਕੇ ਲਿਖਤੀ ਰੂਪ 'ਚ ਗੱਲ ਦੱਸਤੀ, ਉੱਥੇ ਉਹ ਦੋ ਭੈਣਾਂ ਕੀ ਸਲਾਹਾਂ ਕਰਦੀਆਂ ਸੀ, ਉਹਨੂੰ ਕਹਿੰਦੇ ਅੱਖਰੀ ਧਾਰ। ਅੱਗੇ ਪੁਰਖ ਅਕਾਲ ਅੱਗੋਂ ਬੋਲਿਆ ਗੱਜ, ਧੁਰ ਫਰਮਾਨ ਸੁਣਾਈਆ। ਕੀ ਸੁਣਾਇਆ? ਕੀ ਕਿਹਾ? ਬੱਚਿਓ, ਤੁਹਾਨੂੰ ਦੱਸਾਂ ਸੱਚ,
ਸੱਚ ਨਾਮ ਕਰੀ ਕੁੜਮਾਈਆ।
ਸੱਚ ਦੇ ਨਾਮ ਦੀ ਤੁਹਾਡੇ ਨਾਲ ਬੱਚਿਓ ਹੁਣ ਮੈਂ ਕੁੜਮਾਈ ਕਰ ਲਈ।
ਗੋਬਿੰਦ ਤੁਹਾਡੇ ਅੰਦਰ ਲੂੰ ਲੂੰ ਗਿਆ ਰਚ। ਅਗਲੀ ਰਚਨਾ ਜਿਸ ਦੇ
ਜਿਸ ਨੇ ਆਪਣੇ ਹੱਥ ਰਖਾਈਆ। ਮੈਂ ਬਣ ਵਿਚੋਲਾ। ਭਗਵਾਨ ਕੀ ਕਹਿੰਦਾ, ਮੈਂ ਕੀ ਬਣ ਗਿਆ ਹੁਣ ਤੋਂ ਵਿੱਚ ਵਿਚੋਲਾ ਬਣ ਗਿਆ ਭਗਵਾਨ। ਇਹ ਵਿਚੋਲਾ ਬਣ ਕੇ ਆ ਗਿਆ ਭਗਵਾਨ।
ਮੈਂ ਬਣ ਵਿਚੋਲਾ ਤੁਹਾਡੇ, ਇਹਦੇ ਨਾਲ ਕਰਾਵਾਂ ਪੱਕ।
ਇਹਦੇ ਨਾਲ ਕਿਹਦੇ? ਹੁਣ ਮੈਂ ਤੁਹਾਡੇ ਨਾਲ ਗੋਬਿੰਦ ਨਾਲ ਪੱਕ ਕਰਾਊਗਾ ਹੁਣ ਮੈਂ ਤੁਹਾਡੀ।
ਪੱਕੀ ਗੰਢ ਆਪਣੀ ਲੈਣੀ ਬਣਾਈਆ, ਪਿੱਛੇ ਰਹਿ ਗਿਆ ਜਿਹੜਾ ਸ਼ੱਕ।
ਜਿਹੜਾ ਪਿੱਛੇ ਸ਼ੱਕ ਰਹਿ ਗਿਆ ਸੀ।
2021 ਬਿਕਰਮੀ ਵਿੱਚ ਦਿਆਂ ਕਢਾਈਆ।
ਸੱਚ ਪੁੱਛੋ, ਭਗਵਾਨ ਕੀ ਕਹਿੰਦਾ ਭਗਤਾਂ ਨੂੰ?
ਸੱਚ ਪੁੱਛੋ, ਬਿਨਾਂ ਤੁਹਾਡੇ ਦਰਸ ਦਿੱਤਾ ਨਹੀਂ ਕਿਸੇ ਪ੍ਰਤੱਖ।
ਕੀ ਕਹਿੰਦਾ ਭਗਵਾਨ ਮੇਰੀਏ ਭੈਣੋ ਤੇ ਭਰਾਵੋ? ਭਗਵਾਨ ਕਹਿੰਦਾ, ਮੇਰੇ ਤੇ ਯਕੀਨ ਤਾਂ ਕਰੋ, ਮੈਂ ਸੱਚ ਦੀ ਗੱਲ ਕਰ ਰਿਹਾ। ਮੈਂ ਇਸ ਤਰ੍ਹਾਂ ਦਰਸ਼ਨ ਮੈਂ ਅੱਜ ਤੱਕ ਕਿਸੇ ਨੂੰ ਦਿੱਤਾ ਹੀ ਨਹੀਂ ਹੈਗਾ। ਮੇਰੇ ਤੇ ਯਕੀਨ ਕਰ ਲਓ। ਤੁਸੀਂ ਵੀ ਇੱਥੇ ਆਏ ਤਾਂ ਵਿਸ਼ਵਾਸ ਕਰਕੇ ਜਾਇਓ। ਆਂਢ ਗੁਆਂਢ ਪੁੱਛਣ ਦੀ ਲੋੜ ਨਹੀਂ, ਆਪਣੀ ਆਤਮਾ ਨੂੰ ਜਿੱਥੇ ਤੁਹਾਡਾ ਵਿਸ਼ਵਾਸ ਆ, ਉੱਥੇ ਗੱਲ ਕਰੋ, ਪਰਮਾਤਮਾ ਤੇਰੀ ਗੱਲ ਸੁਣ ਕੇ ਆਏ ਸੀ। ਭੈਣ ਤੇ ਭਰਾ ਇੱਥੇ ਕੁਰਲਾਉਂਦੇ ਸੀ, ਭਗਵਾਨ ਤੂੰ ਆ ਗਿਆ ਤਾਂ ਸਾਨੂੰ ਕਿਉਂ ਨਹੀਂ ਤੂੰ ਮਿਲਾਇਆ, ਸਾਨੂੰ ਦੂਰ ਤੂੰ ਕਿਉਂ ਰੱਖਿਆ? ਆਪਣਾ ਲੇਖ ਆਪ ਬਣਾਉਣਾ ਪੈਂਦਾ ਹੈ। ਇਹ ਲੇਖ ਬਣਾ ਕੇ ਜਾਇਓ ਜੀ। ਅੱਜ ਮੇਰੀ ਭੈਣਾਂ ਇੱਥੇ ਆਈਆਂ ਜੀ। ਕੀ ਕਹਿੰਦੇ ਨਾ ਪਰਮਾਤਮਾ?
ਸੱਚ ਪੁੱਛੋ, ਬਿਨ ਤੁਹਾਡੇ ਦਰਸ ਦਿੱਤਾ ਨਹੀਂ ਕਿਸੇ ਪ੍ਰਤੱਖ, ਸਾਰੇ ਰੋ ਰੋ ਰਹੇ ਕੁਰਲਾਈਆ।
ਸਾਰੇ ਰੋ ਰੋ ਕੁਰਲਾ ਰਹੇ ਨੇ ਉਹ ਪਰਮਾਤਮਾ ਨੂੰ ਮਿਲਣ ਵਾਸਤੇ, ਪਰ ਉਸਨੇ ਕਿਸੇ ਨੂੰ ਆਪਣਾ ਦਰਸ ਨਹੀਂ ਦਿੱਤਾ।
ਤੁਸੀਂ ਤੱਕੋ ਬਾਹਰਲੀ ਅੱਖ।
ਕੀ ਕਿਹਾ ਭਗਵਾਨ ਨੇ? ਤੁਸੀਂ ਕਿਹੜੀ ਅੱਖ ਨਾਲ ਦੇਖੋ? ਬਾਹਰਲੀ ਅੱਖ ਨਾਲ। ਅੰਦਰਲੀ ਅੱਖ ਨਾਲ ਭਗਵਾਨ ਨੂੰ ਕੋਈ ਨਹੀਂ ਵੇਖ ਸਕਦਾ।
ਤੁਸੀਂ ਤੱਕੋ ਬਾਹਰਲੀ ਅੱਖ, ਮੈਂ ਅੰਦਰਲੀ ਅੱਖ ਨਾਲ ਅੱਖ ਮਿਲਾਈਆ।
ਹੁਣ ਅੰਦਰਲੀ ਅੱਖ ਨਾਲ ਮੈਂ ਅੱਖ ਨਾਲ ਅੱਖ ਮਿਲਾਵਾਂਗਾ, ਪਰ ਤੁਸੀਂ ਭਗਤੋ ਹੁਣ ਮੈਨੂੰ ਬਾਹਰਲੀ ਅੱਖ ਨਾਲ ਵੇਖੋ। ਰੱਬ ਨੇ ਅੱਖਾਂ ਦਿੱਤੀਆਂ, ਵੇਖੋ ਉਸ ਪਰਮਾਤਮਾ ਨੂੰ, ਇਸ ਤੇ ਰਹਿਮਤਾਂ ਮੰਗੋ, ਕਿਰਪਾ ਕਰੂਗਾ। ਬਾਪ ਹਮੇਸ਼ਾ ਬੱਚਿਆਂ ਤੇ ਕਿਰਪਾ ਹੀ ਕਰਦਾ ਹੈ, ਪਰ ਬੱਚਾ ਮੰਗੇ ਤਾਂ ਸਹੀ ਆਪਣੇ ਬਾਪ ਤੋਂ ਕੁਝ। ਉਹ ਤਾਂ ਉਸ ਤੋਂ ਕੋਲ ਤਾਂ ਭੰਡਾਰ ਹੈ, ਸਮੁੰਦਰ ਹੈ ਉਸ ਦੇ ਕੋਲ। ਉਸ ਤੋਂ ਮੰਗੋ ਕੁਛ ਆਪਾਂ ਪਰਮਾਤਮਾ ਤੋਂ।
ਅੱਗੇ ਪ੍ਰਮਾਤਮਾ ਕੀ ਕਹਿੰਦਾ ਹੈ?
ਤੁਸੀਂ ਚੁੱਪ, ਮੈਂ ਤੁਹਾਡਾ ਗਾਵਾਂ ਜੱਸ।
ਤੁਸੀਂ ਨਹੀਂ ਹੁਣ ਬੋਲਣਾ ਭਗਤੋ, ਤੁਹਾਡੇ ਜੱਸ ਹੁਣ ਮੈਂ ਗਾਵਾਂਗਾ। ਪਰਮਾਤਮਾ ਨੇ ਜੱਸ ਗਾਏ ਭਗਤਾਂ ਦੇ।
ਇਹੋ ਵੱਡੀ ਵਡਿਆਈ ਆ, ਭਾਵੇਂ ਧਰਮਰਾਜ ਤੁਹਾਡੀ ਚਰਨੀ ਜਾਏ ਢੱਠ।
ਧਰਮਰਾਜ ਤੁਹਾਡੀ ਚਰਨੀ ਢੱਠੇਗਾ ਭਗਤੋ, ਤੁਸੀਂ ਹੁਣ ਕੁਛ ਨਹੀਂ ਕਰਨਾ, ਤੁਸੀਂ ਚੁੱਪ ਰਹਿ ਜਾਓ, ਸਭ ਕੁਝ ਹੁਣ ਮੈਂ ਕਰਾਂਗਾ।
ਧਰਮ ਰਾਏ ਤੁਹਾਡੀ ਚਰਨੀ ਜਾਏ ਢੱਠ, ਚਿੱਤਰਗੁਪਤ ਦੋਵੇਂ ਜੋੜ ਜੋੜ ਲਾਗਣ ਪਾਈਆ।
ਚਿੱਤਰਗੁਪਤ ਕੀ ਕਰੂਗਾ? ਹੱਥ ਜੋੜੂਗਾ ਤੁਹਾਡੇ ਅੱਗੇ, ਭਗਤਾਂ ਅੱਗੇ। ਕਿਉਂਕਿ ਇਸ ਕਰਕੇ ਜੋੜੂਗਾ ਕਿ ਭਗਤਾਂ ਦੇ ਮਿਹਰਬਾਨ ਕੌਣ ਹੋ ਗਿਆ? ਸਿੱਧਾ ਡਾਇਰੈਕਟਲੀ ਜੋ ਇੱਕ ਭਗਵਾਨ ਆਦਿ ਜੁਗਾਦਿ ਰਹਿਣ ਵਾਲੀ ਤਾਕਤ ਤੇ ਭਗਵਾਨ ਹੈ ਜਿਹੜਾ।
ਗੁਰ ਅਵਤਾਰ ਪੀਰ ਪੈਗੰਬਰ ਤੁਹਾਨੂੰ ਅੱਗੋਂ ਮਿਲਣ ਹੱਸ ਹੱਸ।
23 ਅਵਤਾਰ, ਤਿੰਨ ਪੈਗੰਬਰ, 10 ਗੁਰੂ ਸਾਹਿਬਾਨ ਤੁਹਾਨੂੰ ਅੱਗੇ ਤੋਂ ਹੱਸ ਹੱਸ ਕੇ ਮਿਲਣਗੇ, ਤੁਹਾਡੀ ਰਿਸਪੈਕਟ ਕਰਨਗੇ। ਕਿਹਦੀ ਰਿਸਪੈਕਟ ਕਰਨਗੇ? ਜਿਹਤੇ ਭਗਵਾਨ ਆਪ ਕਿਰਪਾ ਕਰ ਦੇਵੇ।
ਖੁਸ਼ੀਆਂ ਰਾਗ ਸੁਣਾਈਆ। ਇਹ ਗੋਬਿੰਦ ਦਾ ਪਹਿਲਾ ਹੱਕ, ਅਗਲਾ ਹੱਕ ਏਦੂੰ ਅੱਗੇ ਹੋਰ ਦੇ ਵਡਿਆਈਆ।
ਇਹ ਗੋਬਿੰਦ ਦਾ ਪਹਿਲਾ ਹੱਕ, ਅੱਗੇ ਹੋਰ ਵਡਿਆਈ।
ਗੁਰਮੁਖੋ ਜਿੰਨਾ ਚਾਹੋ ਫੇਰ ਓਨਾ ਲਓ ਚੁੱਕ।
ਕੀ ਚੁੱਕਣਾ? ਜਿੰਨਾ ਹੋਰ ਚੁੱਕਣਾ, ਹੋਰ ਚੁੱਕ ਲਓ, ਕੀ ਚੁੱਕਣਾ ਜੇ?
ਗੁਰਮੁਖੋ ਜਿੰਨਾ ਚਾਹੋ, ਜਿੰਨਾ ਚਾਹੋ ਫੇਰ ਓਨਾ ਲਓ ਚੁੱਕ ਚੱਕ, ਫੜ ਬਾਹੋਂ ਪਰੇ ਨਾ ਕੋਈ ਹਟਾਈਆ। 994 ਜੁਗ ਚੌਕੜੀ ਪਿੱਛੋਂ ਪੁਰਖ ਅਕਾਲ ਨੇ,
ਪੁਰਖ ਅਕਾਲ ਨੇ ਕੀ ਖੋਲ੍ਹਿਆ?
ਗੋਬਿੰਦ ਦਾ ਖੋਲ੍ਹਿਆ ਹੱਟ, ਬਣ ਵਿਚੋਲਾ ਰਿਹਾ ਲੁਟਾਈਆ।
ਆਪ ਭਗਵਾਨ ਵਿਚੋਲਾ ਬਣ ਕੇ ਕੀ ਕਰ ਰਿਹਾ? ਦਾਤਾ ਨੂੰ ਲੁਟਾ ਰਿਹਾ। ਉਹ ਪਰਮਾਤਮਾ ਆਪ ਲੁਟਾ ਰਿਹਾ।
ਵੇਖੇ ਭੁੱਲ ਕੇ ਨਾ ਜਾਣਿਓ ਏ ਜੱਟ।
ਆਪਾਂ ਬੈਠੇ ਆਂ, ਸੁਣ ਰਹੇ ਆਂ, ਆਪਾਂ ਕਿਤੇ ਇਹ ਲੱਗੇ ਵੀ ਕੋਈ ਜੱਟ ਜਿਹਾ ਬੈਠਾ ਸਿੰਘਾਸਨ ਤੇ, ਪਤਾ ਨਹੀਂ ਕੋਈ ਤਾਜ ਲੈ ਕੇ ਐਵੇਂ ਕੋਈ ਬੰਦਿਆਂ ਵਰਗਾ ਬੰਦਾ ਬੈਠਾ। ਇਹ ਵੀ ਨਾਲ ਸਮਝਾਤਾ, ਜੋ ਮੰਗਣਾ ਹੈ ਮੰਗ ਲਓ, ਕਿਤੇ ਮਨ 'ਚ ਇਹ ਨਾ ਆ ਜਾਵੇ ਕਿਤੇ ਜੱਟ ਬੈਠਾ ਕਿਤੇ ਸਿੰਘਾਸਨ ਤੇ।
ਵੇਖ ਕੇ ਭੁੱਲ ਕੇ ਨਾ ਜਾਣਿਓ ਏ ਜੱਟ, ਜਗਤ ਦਾ ਮਾਲਕ ਸ਼ਹਿਨਸ਼ਾਹੀਆ।
ਇਹ ਉਹ ਜੇ, ਇਹ ਮਾਲਕ ਜੇ, ਇਹ ਸ਼ਹਿਨਸ਼ਾਹ ਜੇ।
ਬੇਸ਼ੱਕ ਇਹਦੇ ਖਾਲੀ ਹੱਥ, ਦੋ ਜਹਾਨਾਂ ਆਪਣਾ ਖੇਲ ਵਰਤਾਈਆ। ਤੁਸੀਂ ਮੇਰੇ ਮੈਂ ਤੁਹਾਡਾ।
ਭਗਵਾਨ ਕੀ ਕਹਿੰਦਾ? ਤੁਸੀਂ ਮੇਰੇ ਮੈਂ ਤੁਹਾਡਾ,
ਦੋਹਾਂ ਦਾ ਮਿਲਣਾ ਸਦਾ ਅਣਚੱਕ।
ਕੋਈ ਝਾਕਾ ਨਹੀਂ ਵਿੱਚ, ਸਿੱਧਾ ਅਣਚੱਕ, ਡਾਇਰੈਕਟਲੀ ਦੋਨਾਂ ਦਾ, ਕੋਈ ਪਰਦਾ ਨਹੀਂ।
ਨੀਵੀਂ ਅੱਖ ਕਰੇ ਨਾ ਕੋਈ ਰਾਈਆ, ਮੈਂ ਰਾਤੀ ਸੁੱਤਿਆਂ ਤੁਹਾਡੀ ਛਾਤੀ ਉੱਤੇ ਚੜ੍ਹਾਂ ਝੱਟ ਦੁੱਖ ਦਰਦ ਗਵਾਈਆ। ਤੁਸੀਂ ਮੇਰੇ ਓ ਰਤ।
ਤੁਸੀਂ ਮੇਰੇ ਕਿਹੜੇ ਰਤ ਜੇ?
ਜਿਸ ਰਤ ਨੂੰ ਜੰਮੇ ਨਾ ਕੋਈ ਪਿਤਾ ਮਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਸਾਚੀ ਮਿਸਲ ਰਿਹਾ ਬਣਾਈਆ।
ਸੋ ਹਰ ਸੰਗਤ ਜੀ, ਇਸੇ ਤਰ੍ਹਾਂ ਹੀ ਅੱਗੇ ਹੋਰ ਦੋ ਲਾਈਨਾਂ ਹੋ ਰਿਹਾ ਕਿ ਪਰਮਾਤਮਾ ਨੇ ਅੱਗੇ ਕੀ ਕਿਹਾ। ਗੋਬਿੰਦ ਕਹੇ ਮੈਂ ਤੱਕੇ ਗੁਰਮੁਖ, ਜੋ ਬੈਠੇ ਰੂਪ ਵਟਾਈਆ। ਜਨਮ ਕਰਮ ਦਾ ਪੂਰਬ ਲੈਣਾ ਰਿਹਾ, ਲੈਣਾ ਸੁਖ, ਸੁਖ ਸਾਗਰ ਵਿੱਚ ਸਮਾਈਆ। ਸਫਲ ਕਰਾਉਣੀ ਜਨਨੀ ਕੁੱਖ, ਦੇਣੀ ਮਾਨ ਵਡਿਆਈਆ। ਸਤਿਗੁਰ ਦੁਆਰੇ ਬਣ ਕੇ ਸੁੱਤ, ਸੱਚਾ ਨਾਤਾ ਇੱਕ ਰਖਾਈਆ। ਉਜਲੇ ਕਰਨੇ ਉਹਨਾਂ ਮੁਖ, ਮੁਖੀਏ ਦੇਣਾ ਬਣਾਈਆ। ਪੁਰਖ ਅਕਾਲ ਕਹੇ ਸੁਣ ਗੋਬਿੰਦ ਮੇਲੇ, ਵਾਹ ਵਾਹ ਵਜੀ ਵਧਾਈਆ। ਗੋਬਿੰਦ ਕਹੇ ਗੁਰਮੁਖ ਨਹੀਂ ਮਨੁੱਖ, ਗੁਰਮੁਖ ਨਹੀਂ ਮਨੁੱਖ, ਮਨੁੱਖਤਾ ਵਿੱਚੋਂ ਦਿੱਤੀ ਵਡਿਆਈਆ। ਅਰਸ਼ ਫਰਸ਼ ਤੋਂ ਆਪੇ ਚੁੱਕ, ਪੂਰੀ ਸ਼ਰਤ ਦਿੱਤੀ ਕਰਾਈਆ। ਸ਼ਰਤ ਪੂਰੀ ਕੀਤੀ ਉਸ ਪਰਮਾਤਮਾ ਨੇ ਆ ਕੇ।
ਸੀਨੇ ਨਾਲ ਸ਼ਬਦ ਲਾਇਆ ਕੁੱਟ, ਵਿੱਚੋਂ ਕੱਢੀ ਦੂਈ ਖੁੱਟ, ਉਜਲ ਮੁਖ ਦਿੱਤਾ ਵਿਖਾਈਆ। ਜੂਨੀ ਗਰਭ ਨਾ ਉਲਟਾ ਰੁੱਖ, 10-10 ਮਾਸ ਨਾ ਕੋਈ ਦੁੱਖ, ਅਗਨੀ ਤਤ ਨਾ ਕੋਈ ਤਪਾਈਆ। ਕਲਯੁਗ ਮੇਟ ਅੰਧੇਰਾ ਗੁੱਪ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਨੂਰ ਨੂਰ ਕਰੇ ਰੁਸ਼ਨਾਈਆ। ਸੋ ਹਰ ਸੰਗਤ ਜੀ, ਲਿਖਤਾਂ ਇਸੇ ਤਰ੍ਹਾਂ 22,893 ਦੀ ਲਿਖਤ ਉਹ ਪਰਮਾਤਮਾ ਨੇ ਆ ਕੇ ਪਹਿਲੀ ਵਾਰ ਦਿੱਤੀ। ਨਿਰ ਅੱਖਰੀ ਤੋਂ ਅੱਖਰ ਬਣਾਇਆ ਔਰ ਆਪਣੇ ਜਨ ਭਗਤ ਬਣਾਇਆ। ਔਰ ਪਰਮਾਤਮਾ ਨੇ ਸਾਨੂੰ ਅਸੂਲ ਦਿੱਤੇ ਕਿ ਮੇਰਾ ਸਿੱਖ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਚਾਹ, ਮੀਟ, ਸ਼ਰਾਬ, ਅੰਡਾ, ਤੰਬਾਕੂ, ਸਿਗਰਟ, ਬੀੜੀ, ਪੋਸਤ, ਕੋਈ ਦਾਜ ਲੈਣਾ, ਕੋਈ ਦਾਜ ਦੇਣਾ, ਕੋਈ ਜਾਤ ਪਾਤ ਦਾ ਕੋਈ ਰੌਲਾ ਨਹੀਂ। ਕੋਈ ਮੰਦਰ, ਮਸੀਤ, ਗੁਰਦੁਆਰਾ, ਮੱਠ, ਕੋਈ ਨਹਾਉਣ ਦੀ, ਕੋਈ ਚਿਮਟੇ ਛਾਣੀ ਵਜਾਉਣ ਦਾ, ਕੋਈ ਵੀ ਭਗਤਾਂ ਦਾ ਰਿਵਾਜ ਇਹ ਪਰਮਾਤਮਾ ਨੇ ਖਤਮ ਕੀਤਾ ਕਿ ਮੇਰਾ ਭਗਤ ਸੋਹੰਗ ਟੋਲਾ ਪੰਜ ਵਾਰ ਸਵੇਰੇ ਤੇ ਪੰਜ ਵਾਰ ਸ਼ਾਮ, ਸਿੱਧਾ ਸੱਚਖੰਡ ਜਾਣਾ ਚਾਈ ਚਾਈ ਆ। ਇਹ ਜੈਕਾਰਾ ਜੋ ਹੈ, ਪੰਜ ਵਾਰ ਸਵੇਰੇ, ਪੰਜ ਵਾਰ ਸ਼ਾਮ ਲਗਾਣਾ ਹੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸੋ ਬੋਲੋ, ਸੋ परमात्मा है, ਹੰਗ क्या है? हमारी आत्मा है। आत्मा और परमात्मा का मेल करना है। आत्मा भी आपकी निर्गुण है तो परमात्मा भी आपका क्या है? निर्गुण है। पांच बार सुबह और पांच बार शाम। बाकी मैं माफी चाहता हूँ, आगे और मेरे भाई बहन आएंगे, कुछ बताएंगे और यहाँ से कुछ लेके जाना है। सत्संग का मतलब यही होता है, सत का संग करना, पीछे का ध्यान नहीं करना, सत का संग करना है हमेशा, यहाँ से कुछ लेके जाना। माफी चाहता हूँ, कोई शब्द आगे पीछे बोला गया हो, ਮੈਂ ਸਾਰੀ ਹਰ ਸੰਗਤ ਪਾਸੋਂ, ਵਿਊ ਸ਼ੈਂਸ਼ ਮੈਂ ਪਾਸੋਂ ਮਾਫੀ ਚਾਹਾਂਗਾ। ਪੰਜ ਜੈਕਾਰਿਆਂ ਸਾਥ ਦਿਓ ਜੀ।
ਸੋ।